ਜਦੋਂ ਸਵੇਰ ਸਾਨੂੰ ਸਾਡੇ ਪਿੰਡੋਂ ਮਤਲਬ ਕਿ ਸਬਜ਼ੀ ਵਾਲੀਆਂ ਰੇਹੜੀਆਂ ਜਾਂਦੀਆਂ ਸਬਜ਼ੀ ਲੈਣ, ਸਾਨੂੰ ਸਵੇਰ ਜਾਂਦੇ ਆ, ਸਾਡਾ ਆਪਦਾ ਹੀ ਗੁਆਂਢੀ ਮੁੰਡਾ ਉੱਥੋਂ ਲੰਘਿਆ, ਉਹਨੇ ਪਹਿਚਾਣਿਆ ਵੀ ਇਹ ਸਾਡਾ ਗੁਆਂਢੀ ਆ। ਉਹਦੀ ਡੈੱਡ ਬੋਡੀ ਉੱਥੇ ਪਈ ਸੀ, ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ। ਜਦੋਂ ਅਸੀਂ ਪਹੁੰਚੇ, ਜਦੋਂ ਅਸੀਂ ਸਾਰੇ ਜਣੇ ਉੱਥੇ, ਸਾਰਾ ਮਹੱਲਾ ਹੀ ਚਲਿਆ ਗਿਆ।
ਰਛਪਾਲ ਸਿੰਘ ਜੀ, ਇੱਕ ਧੱਲੇ ਕੇ ਸੜਕ ਤੋਂ ਡੈੱਡ ਬੋਡੀ ਮਿਲੀ ਹੈ, ਕੀ ਇਹ ਮਾਮਲਾ ਸਰ ਜੀ?
ਮਾਮਲਾ ਕਰਕੇ ਅੱਜ ਸੁਬਾਹ ਮੈਂ ਡਿਊਟੀ ਅਫਸਰ ਸੀਗਾ ਜੀ, ਮੈਨੂੰ ਤਕਰੀਬਨ ਕੋਈ 6 ਵਜੇ PCR MOGA ਤੋਂ ਮੁਨਸ਼ੀ ਥਾਣੇ ਦੇ ਇਤਲਾਹ ਮਿਲੀ ਸੀ।
ਰੋਲ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ ਜੀ।
ਕੁਲਜੀਤ ਜੀ, ਕਿਹੜੇ ਪਿੰਡ ਤੋਂ ਤੁਸੀਂ?
ਧੱਲੇ ਕੇ ਪਿੰਡ ਤੋਂ।
ਤੁਹਾਡੇ ਪਿੰਡ 'ਚ ਕੋਈ ਅਹੁਦਾ ਹੈ?
ਮੈਂ ਇੱਥੋਂ ਮੌਜੂਦਾ ਪੰਚਾਇਤ ਮੈਂਬਰ ਹਾਂ।
ਅੱਜ ਕੀ ਭਾਣਾ ਵਰਤਿਆ ਜੀ ਤੁਹਾਡੇ ਪਿੰਡ ਵਿੱਚ?
ਦੇਖੋ ਜੀ, ਸਾਡੇ ਪਿੰਡ ਦਾ ਨੌਜਵਾਨ ਆ, ਮੇਰੇ ਵਾਰਡ ਦਾ ਵੀ ਵਾਸੀ ਹੈ, ਮੇਰੇ ਗਵਾਂਢੀ ਵੀ ਹੈ, ਸਾਡੇ ਤਾਏ ਦਾ ਬੇਟਾ ਸੀ। ਨੌਜਵਾਨ ਦਾ ਨਾਂ ਹੈਗਾ ਜੀ ਮਾਣਾ ਸਿੰਘ, 26 ਕੁ ਸਾਲ 27 ਸਾਲ ਦੀ ਏਜ ਆ ਉਹਦੀ। ਉਹ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ ਕੱਪੜੇ ਦੁਕਾਨ ਤੇ। ਤੇ ਜਦੋਂ ਸਵੇਰ ਸਾਨੂੰ ਸਾਡੇ ਪਿੰਡੋਂ ਮਤਲਬ ਕਿ ਸਬਜ਼ੀ ਵਾਲੀਆਂ ਰੇਹੜੀਆਂ ਜਾਂਦੀਆਂ ਸਬਜ਼ੀ ਲੈਣ, ਸਾਨੂੰ ਸਵੇਰ ਜਾਂਦੇ ਆ, ਸਾਡਾ ਆਪਦਾ ਹੀ ਗੁਆਂਢੀ ਮੁੰਡਾ ਉੱਥੋਂ ਲੰਘਿਆ, ਉਹਨੇ ਪਹਿਚਾਣਿਆ ਵੀ ਇਹ ਸਾਡਾ ਗੁਆਂਢੀ ਆ। ਉਹਦੀ ਡੈੱਡ ਬੋਡੀ ਉੱਥੇ ਪਈ ਸੀ, ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ। ਜਦੋਂ ਅਸੀਂ ਪਹੁੰਚੇ, ਜਦੋਂ ਅਸੀਂ ਸਾਰੇ ਜਣੇ ਉੱਥੇ, ਸਾਰਾ ਮਹੱਲਾ ਹੀ ਚਲਿਆ ਗਿਆ ਤੇ ਸਾਰਿਆਂ ਨੇ ਜਾ ਕੇ ਦੇਖਿਆ, ਉਹ ਖੂਨ ਨਾਲ ਲੱਥਪੱਥ ਹੋਇਆ ਸੀ, ਉਹਦੇ ਚੰਡਾਂ ਸੀ ਵੱਜੀਆਂ ਹੋਈਆਂ ਮੱਥੇ ਤੇ। ਅਸੀਂ ਦੇਖਿਆ ਕੁਝ ਵੀ ਹੈ ਨਹੀਂ ਸੀ ਉਹਦੇ ਵਿੱਚ।
ਤੇ police ਨੂੰ ਸੂਚਿਤ ਕਰ ਦਿੱਤਾ ਵੀ?
ਹਾਂਜੀ, police ਨੂੰ ਸੂਚਿਤ ਕਰਤਾ, police ਵੀ ਉੱਥੇ ਆਈ ਹੈ, ਉਹਨਾਂ ਨੇ ਵੀ ਦੇਖਿਆ ਗਾ ਜੋ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਵੀ ਇਹ ਮੁੰਡੇ ਨੇ ਬਸ ਥੋੜੇ ਦਿਨਾਂ ਨੂੰ ਇਹਨੇ ਬਾਹਰ ਜਾਣਾ ਸੀ, 7-8 ਦਿਨਾਂ ਬਾਅਦ ਨੌਕਰੀ ਦੇ ਕਰਕੇ, ਕਿਉਂਕਿ ਇਹਦਾ ਦੂਸਰਾ ਭਰਾ ਮੈਰਿਡ ਆ, ਉਹ ਆਪਣੇ ਬੱਚਿਆਂ ਨਾਲ ਅਲੱਗ ਰਹਿ ਰਿਹਾ ਤੇ ਜਿਹੜਾ ਇਹਦਾ ਮਾਂ ਪਿਓ ਆ ਉਹ ਇਹਦੇ ਸਿਰ ਤੇ ਹੀ ਸੀ, ਬਜ਼ੁਰਗ ਮਾਂ ਪਿਓ ਆ ਇਹਦਾ।
ਤੇ ਕਿਹੜੀ ਜਗ੍ਹਾ ਜਾਣਾ ਸੀ ਇਹਨੇ ਬਾਹਰ?
ਉਹਨੇ ਸ਼ਾਇਦ ਦੁਬਈ ਵਗੈਰਾ ਜਾਣਾ ਸੀ।
ਜੌਬ ਵਾਸਤੇ ਜਾਣਾ?
ਹਾਂਜੀ, ਜੌਬ ਵਾਸਤੇ ਹੀ ਜਾਣਾ ਸੀ ਦੁਬਈ।
ਤੇ ਕੋਈ ਹੋਰ ਕੋਈ ਕਿਸੇ ਨਾਲ ਦਾ ਕੋਈ ਰਿਲੇਸ਼ਨ ਦਾ ਸੰਬੰਧ ਜਾਂ ਕੋਈ ਏਦਾਂ ਦੇ ਕੋਈ ਲੱਗ ਰਿਹਾ?
ਨਹੀਂ ਜੀ, ਇਹ ਬੱਚੇ ਇੰਨੇ ਕੁ ਸਿਆਣੇ ਆ, ਦੋਨੇ ਭਰਾ ਇੰਨੇ ਕੁ ਵਧੀਆ, ਇਹਦਾ ਕੋਈ ਰਿਲੇਸ਼ਨ ਨਹੀਂ ਹੋ ਸਕਦਾ ਕਿਸੇ ਨਾਲ ਵੀ, ਕਿਉਂਕਿ ਸਾਡੇ ਨਾਲ 15-16 ਸਾਲ ਤੋਂ ਅਸੀਂ ਇਹਨਾਂ ਦੇ ਪਰਿਵਾਰ ਨਾਲ ਵਿਚਰ ਰਹੇ, ਬਹੁਤ ਪੁਰਾਣਾ ਪਰਿਵਾਰ ਇੱਥੇ ਰਹਿ ਰਿਹਾ। ਕੋਈ ਜਦੋਂ ਦੀ ਮੇਰੀ ਮੈਰਿਜ ਹੋਈ ਆ ਉਦੋਂ ਤੱਕ ਮਤਲਬ ਕਿ ਅਸੀਂ ਉਹਨਾਂ ਨੂੰ ਇਦਾਂ ਹੀ ਦੇਖਦੇ ਆ, ਕੋਈ ਨਸ਼ਾ ਪਤਾ ਨਹੀਂ ਕਰਦੇ, ਕੋਈ ਇਦਾਂ ਦੇ ਬੱਚੇ ਨਹੀਂ। ਸਵੇਰ ਇਹਨਾਂ ਨੇ ਕੰਮ ਤੇ ਜਾਣਾ, ਸ਼ਾਮ ਨੂੰ ਇਹਨਾਂ ਨੇ ਘਰੇ ਵਾਪਸ ਆਉਣਾ।
ਤੁਹਾਨੂੰ ਕੀ ਲੱਗਦਾ ਜੀ ਫਿਰ?
ਅਸੀਂ ਜੀ ਕੁਛ ਨਹੀਂ ਕਹਿ ਸਕਦੇ ਵੀ ਇਹ ਕੀ ਹੈ। ਜੇ ਅਸੀਂ ਕਹੀਏ ਵੀ ਐਕਸੀਡੈਂਟ ਹੋਊ, ਨਹੀਂ, ਅਸੀਂ ਨਹੀਂ ਮੰਨਦੇ ਇਸ ਚੀਜ਼ ਨੂੰ ਵੀ। ਅਸੀਂ ਕਹਿੰਦੇ ਆ ਵੀ ਅਫਸਰਾਂ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਇਹਨੂੰ ਚੰਗੀ ਤਰ੍ਹਾਂ ਇਹਦੀ ਜਾਂਚ ਕੀਤੀ ਜਾਵੇ, ਵੀ ਇਹਨੂੰ ਘੋਖ ਪੜਤਾਲ ਹੋਵੇ ਇਹਦੀ ਵੀ ਇਹ ਕੀ ਹੋਇਆ ਇਸ ਬੱਚੇ ਨੂੰ।
ਤੇ ਫਿਰ ਸਵੇਰੇ 4 ਵਜੇ ਦਾ ਉੱਥੇ ਆਉਣਾ ਕਿਸ ਤਰੀਕੇ ਨਾਲ? ਰਾਤੀ ਘਰੋਂ ਕੋ ਪਤਾ ਲੱਗਾ ਕਿੰਨੇ ਵਜੇ ਗਿਆ, ਕਿੰਨੇ ਵਜੇ ਆਇਆ ਜੀ?
ਇਹ ਜੀ ਅਕਸਰ ਘਰਦਿਆਂ ਦੇ ਕਹਿਣ ਮੁਤਾਬਕ ਵੀ ਕਈ ਵਾਰੀ ਜਦੋਂ ਲੇਟ ਹੋ ਜਾਂਦਾ ਸੀ ਇਹ ਰਹਿ ਪੈਂਦਾ ਹੁੰਦਾ ਸੀ।
ਤੇ ਉਸੇ ਤਰ੍ਹਾਂ ਸ਼ਾਇਦ ਰਾਤ ਹੋਇਆ ਹੋਣਾ ਵੀ ਇਹ ਸਵੇਰ ਦਿਨ ਚੜ੍ਹੇ ਵੀ ਚਲੋ ਹੁਣ ਮੈਂ ਘਰੇ ਜਾਣਾ। ਤੇ 4 4:30 ਦੇ ਹੀ ਦਰਮਿਆਨ ਦੀ ਇਹ ਘਟਨਾ ਹੈਗੀ। ਉੱਥੋਂ ਪਹਿਲਾਂ ਮਤਲਬ ਕਿ ਲੰਘੇ ਆਪਣੇ ਪਿੰਡ ਦੀ, ਉਹ ਕਹਿੰਦੇ ਇੱਥੇ ਕੋਈ ਨਹੀਂ ਸੀਗਾ। ਉਸ 4:30 4:30 ਦੇ ਵਿਚਕਾਰ 5 ਵਜੇ ਤੱਕ ਇਹ ਘਟਨਾ ਹੈਗੀ ਹੈ ਵੀ ਉਹਨੂੰ ਜਾਂ ਤਾਂ ਉੱਥੇ ਸਾਡੇ ਪਿੰਡ ਦੀ ਨਸ਼ੇ ਪੱਤੇ ਵਾਲੇ ਜ਼ਿਆਦਾ ਵੀ ਉਹਨਾਂ ਨੇ ਕੋਈ ਕਾਰਨਾਮਾ ਕੀਤਾ ਹੋਵੇ, ਵੀ ਇਹ ਸਾਨੂੰ ਕੁਝ ਨਹੀਂ ਹਜੇ ਪਤਾ ਵੀ ਕੀ ਹੈ।
ਕੀ ਮੰਗ ਕਰਦੇ ਹੋ ਕੀ?
ਕਿ ਅਸੀਂ ਤਾਂ ਮੰਗ ਕਰਦੇ ਹੈਗੇ ਆ ਵੀ ਇਹਦੀ ਜਾਂਚ ਕੀਤੀ ਜਾਵੇ ਤੇ ਜਿਹੜੇ ਵੀ ਦੋਸ਼ੀ ਹੋਣ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹਾਂ ਸਿੰਘ ਜੀ, ਇੱਕ ਧੱਲੇ ਕੇ ਸੜਕ ਤੋਂ ਡੈੱਡ ਬੋਡੀ ਮਿਲੀ ਹੈ, ਕੀ ਇਹ ਮਾਮਲਾ ਸਰ ਜੀ?
ਮਾਮਲਾ ਦਰਜ ਅੱਜ ਸੁਬਾਹ ਮੈਂ ਡਿਊਟੀ ਅਫਸਰ ਸੀਗਾ ਜੀ, ਮੈਨੂੰ ਤਕਰੀਬਨ ਕੋਈ 6 ਵਜੇ ਪੀਸੀਆਰ ਮੋਗਾ ਤੋਂ ਮੁਨਸ਼ੀ ਥਾਣੇ ਦੇ ਇਤਲਾਹ ਮਿਲੀ ਸੀ ਕੋਈ ਬੰਦਾ ਅਨਨੋਨ ਡੈਡ ਬੋਡੀ ਪਈ ਹੈ ਸੜਕ ਤੇ। ਕੱਲੇ ਕੇ ਮੈਂ ਪੁੱਛਿਆ ਜੀ, ਉੱਥੇ ਮੌਕੇ ਤੇ ਗਏ, ਕਾਫੀ ਚਿਰ ਤੋਂ ਸੀ। ਇਹ ਕਾਫੀ ਜ਼ਿਆਦਾ ਖੂਨ ਨਿਕਲਿਆ ਸੀ, ਸੱਟਾਂ ਕਾਫੀ ਸੀ ਬੰਦੇ ਜੀ। ਤੋਂ ਮਤਲਬ ਉੱਥੇ ਗੱਡੀਆਂ ਜਿਹੜਾ ਮੋਟਰਸਾਈਕਲ ਵਗੈਰਾ ਲੰਘੇ ਹੈ, ਉਹਨਾਂ ਦੇ ਕਾਫੀ ਟੁਕੜੇ ਟੁੱਟੇ ਹੋਏ ਸੀਗੇ, ਜਿਹਦੇ ਤੋਂ ਮਤਲਬ ਇਹ ਲੱਗਦਾ ਸੀ ਵੀ ਇਹ ਮਤਲਬ ਕਾਫੀ ਐਕਸੀਡੈਂਟ ਭਾਰੀ ਹੁੰਦਾ, ਮਤਲਬ ਇਹ ਬੰਦੇ ਦੀ ਮੌਤ ਬਾਹਰ ਚੱਲਦੀ ਹੈ। ਇਹ ਬੰਦਾ ਜਿਹੜਾ ਸੀ ਇਹ ਧੱਲੇ ਦੇ ਪਿੰਡ ਦਾ।
ਕੀ ਨਾਮ ਕੀ ਹੈ?
ਇਹਦਾ ਨਾਮ ਮਾਣਾ ਸਿੰਘ ਹੈ, ਪੁੱਤਰ ਦੀਪਾ ਸਿੰਘ।
ਕਿੰਨੀ ਉਮਰ ਕਿੰਨੀ ਹੈ?
ਇਹਦੀ ਉਮਰ 26 27 ਸਾਲ।
ਮੋਤੀ ਕਾਰਵਾਈ ਕੀਤੀ ਗਈ?
ਇਹ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਬੰਦਾ, ਅਨਨੋਨ ਬੰਦੇ ਵਾਲੇ ਪੜਤਾਲ ਕਰ ਰਹੇ ਹਾਂ, ਪੁਲਿਸ ਦੇ ਜਾਇਜ਼ ਹੋਇਆ।
ਐਕਸੀਡੈਂਟ ਲੱਗਦਾ ਕਿ ਮਰਡਰ ਲੱਗਦਾ ਜੀ?
ਨਹੀਂ, ਹਜੇ ਕੁਛ ਨਹੀਂ ਕਹਿ ਸਕਦੇ, ਤਫਤੀਸ਼ ਦੀ ਤਰ੍ਹਾਂ ਪਤਾ ਲੱਗੂਗਾ।